ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਤੇ ਆਪਣੀ ਮੱਕੀ ਹੈ ਜਿਹੜੀ, ਇਹ ਹਰੀ ਹੋ ਚੁੱਕੀ ਆ, ਤੇ ਜਿਹੜੇ ਆਪਣੇ ਖਾਲ ਦੇ ਉੱਤੇ ਚੌਲੇ ਤੇ ਭਿੰਡੀਆਂ ਲਾਏ ਸੀਗੇ, ਉਹ ਵੀ ਵਧੀਆ ਹਰੇ ਹੋ ਗਏ ਨੇ। ਆਪਾਂ ਤੁਹਾਨੂੰ ਦਿਖਾਉਣੇ ਹੈਗੇ ਸਾਰਾ। ਇਹ ਮੱਕੀ ਨੂੰ ਯਾਰ ਆਪਣੀ ਨੂੰ ਸੁੰਡੀ ਪੈ ਗਈ, ਹਲੇ ਹਰੀ ਇਹ ਦੋ ਤਿੰਨ ਦਿਨ ਹੀ ਹੋਏ ਨੇ ਹਰੀ ਹੋਈ ਨੂੰ, ਤੇ ਉਦੋਂ ਪਹਿਲੀ ਲਾ ਲਓ ਸੁੰਡੀ ਪੈ ਗਈ ਇਹਨੂੰ। ਹੁਣ ਇਹ ਆਪਾਂ ਨੇ ਜਿਹੜੀ ਔਰਗੈਨਿਕ ਵਾਲੀ ਆ, ਉਹ 'ਚ ਆਪਾਂ ਦੇਸੀ ਤਰੀਕੇ ਨਾਲ ਹੀ ਇਲਾਜ ਕਰਾਂਗੇ। ਜਿਹੜੀ ਦੂਜੀ ਰੱਖਾਂਗੇ, ਉਹ ਤਾਂ ਤੁਹਾਨੂੰ ਪਤਾ ਫਿਰ ਪੈਸਟੀਸਾਈਡ ਹੀ ਯੂਜ਼ ਹੁੰਦਾ। ਆਹ ਦੇਖੋ, ਇਹ ਕਿਤੇ ਹਰੇ ਹੋ ਗਏ, ਕਿਤੇ ਬੀਜ ਹਰੇ ਹੋਈ ਜਾਂਦੇ ਨੇਗੇ। ਵਿੱਚ ਕਿਤੇ ਨਾ ਕਿਤੇ ਅੱਜ ਮਿਆਰ ਰਹਿ ਗਿਆ ਇੱਥੋਂ ਜੇ ਹਰੇ ਹੋਈ ਜਾਂਦੇ ਨੇ, ਹਲੇ ਹੋਏ ਨਹੀਂ ਹੈਗੇ ਇਹ। ਨਹੀਂ ਆਪਾਂ ਤੁਹਾਨੂੰ ਅੱਗੋਂ ਗਾਹਾਂ ਦੇਖਦੇ ਹਾਂ। ਆਹ ਦੇਖੋ ਜੀ, ਤੇ ਆਪਣੇ ਇੱਥੇ ਤਾਂ ਇਹ ਚੌਲੇ ਹੀ ਨੇਗੇ ਹਲੇ, ਇਹ ਵਿੱਚੋਂ ਅੱਧੇ ਕੁ ਹਰੇ ਹੋ ਗਏ, ਕੁਛ ਕੁ ਹਰੇ ਹੋਏ ਨਹੀਂ ਹੈਗੇ ਇਹ, ਕਿਉਂਕਿ ਬੀਜ ਕਈ ਥੱਲੇ ਲੱਗ ਗਿਆ ਸੀ ਥੋੜ੍ਹਾ ਜਿਹਾ। ਐ ਇੱਥੇ ਤਾਂ ਹਰੇ ਹੋਈ ਨਹੀਂ ਹੈਗਾ ਕੁਛ ਯਾਰ। ਇੱਧਰ ਆਹ ਹੋਈ ਪਏ ਨੇ ਵਿੱਚ ਟਾਵੇਂ ਟਾਵੇਂ ਜਿਹੇ ਹਰੇ ਹੋਏ ਨੇ ਇੱਧਰ। ਇਹ ਪਤਾ ਨਹੀਂ ਤਾਂ ਵੀ ਨੀਵੇਂ ਜ਼ਿਆਦਾ ਲੱਗ ਗਏ ਜਾਂ ਵੱਟ 'ਤੇ ਕਿਵੇਂ, ਜਾਂ ਹੋ ਜਾਣਗੇ ਹੌਲੀ ਹੌਲੀ ਹਰੇ ਜਿਹੇ ਹੋਣੇ ਹੋਏ। ਅਤੇ ਮੈਨੂੰ ਲੱਗਦਾ ਇੱਥੇ ਕੁ ਤੱਕ ਇੱਦੋਂ ਗਾਹਾਂ ਭਰਿੰਡੀਆਂ ਸੀਗੀਆਂ। ਆਹ ਭਰਿੰਡੀ ਆਪਣੀ ਭਰਿੰਡੀ ਵੀ ਹਰੀ ਹੋ ਰਹੀ ਹੈ। ਇਹ ਭਰਿੰਡੀ ਵੀ ਟਾਵੀਂ ਟਾਵੀਂ ਜਿਹੀ ਹਰੀ ਹੋ ਰਹੀ ਹੈ ਮੈਨੂੰ ਲੱਗਦਾ। ਬਾਕੀ ਦੇਖਦੇ ਹਾਂ ਕੀ ਬਣਦਾ ਗਾ। ਦੇਖੋ, ਇਹ ਛੋਟੀ ਜ਼ਿਆਦਾ ਹਜੇ, ਉਹ ਹਰੀ ਹੋਈ ਪਈ ਹੈ ਸਾਰੀ। ਇੱਧਰ ਆ ਦੇਖੋ, ਇਹ ਸਾਰੀ ਹਰੀ ਹੋ ਰਹੀ ਹੈਗੀ। ਉਹ ਤੁਹਾਨੂੰ ਦੀਂਦੀ ਹੋਊ ਇਹਦੇ ਵਿੱਚ। ਆ ਦੇਖੋ, ਇਹ ਹਰੀ ਹੋ ਗਈ ਸਾਰੀ। ਚਲੋ ਬਾਕੀ ਤੁਹਾਨੂੰ ਹੋਰ ਦਿਖਾਵਾਂਗੇ ਤੇ ਕਿਹੜੀ ਸਪਰੇਅ ਕਰਾਂਗੇ ਆਪਾਂ, ਕਿਵੇਂ ਦੇਸੀ ਤਰੀਕੇ ਨਾਲ ਕਿਵੇਂ ਕਰਾਂਗੇ, ਪੈਸਟੀਸਾਈਡ ਨਾਲ ਕਿਵੇਂ ਕਰਾਂਗੇ, ਆਪਾਂ ਤੁਹਾਨੂੰ ਉਹ ਵੀ ਜਾਣਕਾਰੀ ਦੇਵਾਂਗੇ। ਆਹ ਦੇਖੋ, ਭਰਿੰਡੀ ਵੀ ਸਾਰੀ ਹਰੀ ਹੋ ਗਈ। ਚਲੋ ਇਹ ਵੀ ਵਧੀਆ ਹੈਗਾ। ਅੱਜ ਆਪਾਂ ਉੱਧਰ ਦੂਜੇ ਪਾਸੇ ਵੀ ਕੱਦੂ ਦੇ ਖੀਰੇ ਜਾਂ ਕੋਈ ਹੋਰ ਜਿਹੜੀ ਫਸਲ ਲਾਉਣੀ ਆਪਾਂ ਉਹ ਵੀ ਲਾਵਾਂਗੇ ਆਪਾਂ, ਉਹ ਵੀ ਦਿਖਾਵਾਂਗੇ ਤੁਹਾਨੂੰ ਆਪਾਂ। ਤੋਂ ਅੱਜ ਆਪਾਂ ਸੁੰਡੀ ਵਾਸਤੇ ਇੱਕ ਨਵੀਂ ਦਵਾਈ ਹੈ ਜਿਹੜੀ ਤਿਆਰ ਕਰਨ ਲੱਗੇ ਹਾਂ। ਇਹ ਮਿੱਟੀ ਹੈਗੀ, ਇਹ ਧਰਤੀ ਤੋਂ ਚਾਰ ਕੁ ਫੁੱਟ ਨੀਚੋਂ ਪੱਟੀ ਹੋਈ ਹੈਗੀ। ਆਹ ਦੇਖੋ, ਇਹ ਮਿੱਟੀ ਦਾ ਤੇ ਉੱਪਰਲੀ ਮਿੱਟੀ ਦਾ ਕਿੰਨਾ ਫਰਕ ਹੁੰਦਾ ਹੈਗਾ। ਇਹਦੇ ਵਿੱਚ ਇਹ ਗੰਡੋਲਿਆਂ ਦੇ ਪ੍ਰੋਸੈਸਿੰਗ ਕੀਤੀ ਹੋਈ ਹੈ ਇਹਦੇ ਵਿੱਚ। ਆਹ ਦੇਖੋ, ਇਹ ਬਰੀਕ ਬਰੀਕ ਮਿੱਟੀ ਹੈਗੀ ਤੇ ਜਿਹੜੀ ਆਪਣੀ ਉੱਪਰਲੀ ਮਿੱਟੀ ਆ ਉਹ ਕਿੱਦਾਂ ਦੀ ਹੁੰਦੀ ਹੈ। ਇਹਨੂੰ ਆਪਾਂ ਢੋਲੀ ਦੇ ਹਿਸਾਬ ਨਾਲ ਵੀਹ ਪੱਚੀ ਕੁ ਲੀਟਰ ਪਾਣੀ ਦੇ ਵਿੱਚ ਪਾ ਲੈਂਦਾ, ਵੀ ਆਪਣੀ ਵੀਹ ਲੀਟਰ ਦੀ ਹੈ ਕਿ ਪੱਚੀ ਲੀਟਰ ਦੀ ਹੈ ਢੋਲੀ, ਆਪਾਂ ਉਸ ਹਿਸਾਬ ਨਾਲ ਇਹਦੇ ਵਿੱਚ ਪਾਣੀ ਪਾ ਲੈਂਦਾ ਗਾ। ਹੁਣ ਇਹ 'ਚ ਮੈਂ ਦਸ ਵੀਹ ਕੁ ਲੀਟਰ ਦਾ ਪਾਣੀ ਪਾ ਲਿਆ, ਚਾਰ ਪੰਜ ਲੀਟਰ ਹੋਰ ਪਾਊਂਗਾ ਅਤੇ ਆਹ ਸਾਰੀ ਮਿੱਟੀ ਹੈ ਜਿਹੜੀ ਇਹਦੇ ਵਿੱਚ ਪਾਊਂਗਾ ਇਹ। ਉਹ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਪਹਿਲਾਂ ਮੈਂ ਮਿੱਟੀ ਵਿੱਚ ਪਾ ਦਾਂ, ਉਹ ਤੋਂ ਬਾਅਦ ਫਿਰ ਤੁਹਾਨੂੰ ਦੱਸਦਾ ਵੀ ਇਹ ਕਿਵੇਂ ਤਿਆਰ ਕਰਾਂਗੇ ਇਹਨੂੰ।
ਹਾਂਜੀ, ਆਪਾਂ ਨੇ ਇਹਦੇ ਵਿੱਚ ਮਿੱਟੀ ਵੀ ਸਾਰੀ ਪਾਤੀ ਤੇ ਪੰਜ ਛੇ ਲੀਟਰ ਪਾਣੀ ਆਪਾਂ ਨੇ ਹੋਰ ਪਾਤਾ। ਹੁਣ ਆਪਣਾ ਪੱਚੀ ਛੱਬੀ ਲੀਟਰ ਪਾਣੀ ਬਣ ਗਿਆ ਇਹਦੇ ਵਿੱਚ। ਤੇ ਆਪਾਂ ਨੂੰ ਚਾਰ ਪੰਜ ਮਿੰਟ ਦਾ ਹੋ ਗਏ ਇਹਨੂੰ ਹਿਲਾਉਂਦੇ ਨੂੰ, ਤੇ ਇੱਕ ਦੋ ਮਿੰਟ ਇਹਨੂੰ ਹੋਰ ਹਿਲਾਵਾਂਗੇ। ਜਿਹੜੀ ਆਪਾਂ ਨੇ ਇਹਦੇ ਵਿੱਚ ਮਿੱਟੀ ਲਈ ਸੀਗੀ, ਉਹ ਆਪਾਂ ਨੇ ਧਰਤੀ ਤੋਂ ਚਾਰ ਫੁੱਟ ਡੂੰਘਾ ਟੋਆ ਪੱਟ ਕੇ ਬੋਕੀ ਦੇ ਨਾਲ ਉੱਥੋਂ ਕੱਢੀ ਸੀ ਆਪਣੇ ਪੰਜ ਫੁੱਟ ਪੰਜ ਕਿਲੋ ਮਿੱਟੀ। ਇਹ ਪੰਜ ਕਿਲੋ ਮਿੱਟੀ ਆ ਜਿਹੜੀ, ਇਹ ਆਪਾਂ ਨੇ ਪੱਚੀ ਲੀਟਰ ਪਾਣੀ ਦੇ ਵਿੱਚ ਘੋਲ ਲਈ ਤੇ ਹੁਣ ਇਹਨੂੰ ਘੋਲ ਕੇ ਅਸੀਂ ਛੱਡ ਦਾਂਗੇ ਇਹਨੂੰ। ਦੋ ਤਿੰਨ ਘੰਟਿਆਂ ਦੇ ਬਾਅਦ ਮਿੱਟੀ ਇਹਦੀ ਥੱਲੇ ਦਬ ਜੂਗੀ ਤੇ ਜਿਹੜਾ ਗੰਧਲਾ ਜਿਹਾ ਪਾਣੀ ਹੋਊਗਾ ਉਹ ਆਪਣਾ ਉੱਤੇ ਆ ਜਾਊਗਾ ਸਾਰਾ ਗੰਧਲਾ ਜਿਹਾ ਪਾਣੀ। ਆਪਣੇ ਫੌੜੇ ਨਾਲ ਹੀ ਹਿਲਾਤੀ ਸੀਗੀ, ਫੌੜਾ ਆਪਣਾ ਸਾਫ਼ ਹੀ ਸੀਗਾ, ਇਹ ਵਰਤਿਆ ਵੁਰਤਿਆ ਤਾਂ ਹੈ ਨਹੀਂ ਗਾ ਇਹਨਾਂ ਨੇ। ਤੇ ਇਹਦੇ ਵਿੱਚ ਜਿਹੜੀ ਮੱਕੀ ਹੈਗੀ ਆਪਣੀ, ਮੱਕੀ ਦੇ ਵਿੱਚ ਸੁੰਡੀ ਤਾਂ ਨਹੀਂ ਹਲੇ ਫਿਲਹਾਲ ਤਾਂ ਨਹੀਂ ਹੈਗੀ ਸੁੰਡੀ ਇਹ 'ਚ, ਪਰ ਕੰਸੌਆ ਜਾ ਰਿਹਾ ਹੈਗਾ। ਇਹ ਉਹਦੇ ਵਾਸਤੇ ਜਿਹੜਾ ਸੁੰਡੀ ਤੇ ਕੰਸੌਆ ਹੁੰਦਾ ਹੈਗਾ, ਉਹਦੇ ਲੀਵਰ ਨਹੀਂ ਹੁੰਦਾ ਹੈਗਾ ਕਹਿੰਦੇ, ਕਿਉਂਕਿ ਜਦੋਂ ਲੀਵਰ ਨਹੀਂ ਹੁੰਦਾ ਹੈਗਾ ਉਹ ਮਿੱਟੀ ਨੂੰ ਹਜ਼ਮ ਨਹੀਂ ਕਰ ਪਾਊਗਾ ਤੇ ਉਹ ਉਦੋਂ ਬਾਅਦ ਨਾਲ ਦੀ ਨਾਲ ਹੀ ਮਰ ਜੂਗਾ। ਆਹ ਦੇਖੋ ਆਪਣੀ ਸੁੰਡੀ ਇਹਦੇ ਵਿੱਚ ਵੀ ਗਲੀਆਂ ਜੀਆਂ ਕਰੀਆਂ ਪਈਆਂ ਨੇ, ਦੇਖੋ ਇੱਦਾਂ ਜੇ ਹੋ ਰਹੀ ਹੈਗੀ ਇਹ। ਤੁਹਾਨੂੰ ਹੋਰ ਵੀ ਦਿਖਾ ਦਿੰਦਾ, ਦੇਖੋ ਵਿੱਚੋਂ ਹੋਰ ਵੀ ਚੰਗੀ ਤਰ੍ਹਾਂ ਅਸਲ ਵੀ ਕੋਈ ਨਾ ਕੋਈ ਇਹਦੇ ਵਿੱਚ ਪ੍ਰੋਬਲਮ ਹੈਗੀ ਹੈਗੀ। ਆਹ ਦੇਖੋ ਆਹ ਕਿੰਨਾ ਬੈਠਾ ਇਹਦੇ, ਆਹ ਮੇਰੇ ਹੱਥ ਲਾਏ ਨਾਲ ਉੱਡ ਗਿਆ, ਫਿਰ ਵੀ ਇਹ ਬੈਠਾ ਗਿਆ ਤੇ ਆਹ ਸਾਈਡ ਜੀ ਤੇ ਹੈਗਾ। ਆਹ ਦੇਖੋ, ਇਹਦਾ ਇਲਾਜ ਕਰਾਂਗੇ ਅੱਜ ਆਪਾਂ। ਦੇਖਦੇ ਇਹਦੇ ਵਿੱਚ ਗਰੋਥ ਪ੍ਰਮੋਟਰ ਵੀ ਪਾ ਦਾਂਗੇ ਆਪਾਂ। ਗਰੋਥ ਪ੍ਰਮੋਟਰ ਹੁੰਦੀ ਆ ਆਪਣੀ ਖਲ। ਬਾਕੀ ਆਪਾਂ ਜਿਨ੍ਹਾਂ ਦੇ ਹਿਸਾਬ ਨਾਲ ਖੇਤ ਕਰ ਰਹੇ ਹਾਂ ਇਹ ਔਰਗੈਨਿਕ, ਉਹਨਾਂ ਨਾਲ ਉਹਨਾਂ ਦੇ ਹਿਸਾਬ ਨਾਲ ਹੀ ਇਹ ਮਿੱਟੀ ਤਿਆਰ ਕਰੀ ਆ। ਉਹਨਾਂ ਦੇ ਹਿਸਾਬ ਨਾਲ ਹੀ ਪਹਿਲਾਂ ਇਹਦੇ ਵਿੱਚ ਖਲ ਤੇ ਰੇਹ ਦਾ ਪਾਣੀ, ਜਿਹੜੀ ਵੀ ਪਾਣੀ ਨਾਲ ਰੇਹ ਲਾਇਆ ਸੀਗਾ ਖਲ ਤੇ ਰੇਹ। ਤੇ ਹੁਣ ਉਹਨਾਂ ਦੇ ਹਿਸਾਬ ਉਹਨਾਂ ਤੋਂ ਪੁੱਛੂੰਗਾ ਵੀ ਗਰੋਥ ਪ੍ਰਮੋਟਰ ਲਈ ਆਪਾਂ ਕੀ ਪਾਈਏ। ਬਾਕੀ ਆਪਾਂ ਉਹਨਾਂ ਨਾਲ ਦੀ ਸਲਾਹ ਲੈ ਕੇ ਤੁਹਾਨੂੰ ਆਪਾਂ ਹੋਰ ਦੱਸਾਂਗੇ ਜਾਣਕਾਰੀ ਵੀ ਕਿਵੇਂ ਹੁੰਦੀ ਹੈ। ਆਪਣੇ ਨਾਲ ਜੁੜੇ ਰਿਹਾ ਕਰੋ ਯਾਰ। ਤੁਸੀਂ ਔਰਗੈਨਿਕ ਵਾਲੀ ਵੀਡੀਓ ਨਹੀਂ ਚੰਗੀ ਤਰ੍ਹਾਂ ਸ਼ੇਅਰ ਕਰਦੇ ਹੈਗੇ। ਔਰਗੈਨਿਕ ਵਾਲੀ ਵੀਡੀਓ ਨੂੰ ਵਿਊ ਤੇ ਲਾਈਕ ਸ਼ੇਅਰ ਬਹੁਤ ਘੱਟ ਆਉਂਦੇ ਨੇ, ਦੂਜੀ ਵੀਡੀਓ ਬਹੁਤ ਆਪਣੀਆਂ ਵਧੀਆ ਚੱਲਦੀਆਂ ਨੇਗੀਆਂ। ਤੁਸੀਂ ਔਰਗੈਨਿਕ ਵਾਲੀ ਵੀਡੀਓ ਨੂੰ ਵੀ ਲਾਈਕ ਸ਼ੇਅਰ ਕਰਿਆ ਕਰੋ, ਸਾਨੂੰ ਵੀ ਹੌਸਲਾ ਹੋਵੇ। ਜਦੋਂ ਹੁਣ ਤੁਸੀਂ ਔਰਗੈਨਿਕ ਵਾਲੀ ਸ਼ੇਅਰ ਨਹੀਂ ਕਰਦੇ ਹੈਗੇ ਤਾਂ ਸਾਡਾ ਹੌਸਲਾ ਜਿਹਾ ਨਹੀਂ ਬਣਦਾ ਹੈਗਾ ਵੀਡੀਓ ਬਣਾਉਣ ਦਾ। ਤੇ ਤਾਂ ਕਰਕੇ ਬੇਨਤੀ ਹੈਗੀ ਵੀ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਆਪਦੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਿਆ ਕਰੋ, ਜਾਂ ਜਿਹੜੇ ਪਹਿਲਾਂ ਤਜਰਬੇਕਾਰ ਬੰਦੇ ਨੇਗੇ ਔਰਗੈਨਿਕ ਵਾਲੇ ਜਾਂ ਜਿਹੜੇ ਕਰਨਾ ਚਾਹੁੰਦੇ ਨੇ ਉਹਨਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਆਪਾਂ ਨੂੰ ਵੀ ਪਤਾ ਲੱਗੇ ਵੀ ਆਪਣੇ 'ਚ ਕੀ ਗਲਤੀਆਂ ਨੇ, ਆਪਾਂ ਕੀ ਕਰ ਰਹੇ ਹਾਂਗੇ। ਆਹ ਦੇਖੋ ਆਪਣੇ ਚੌਲੇ ਕੱਲ੍ਹ ਨਾਲੋਂ ਹੋਰ ਉੱਗੇ ਆਏ, ਇਹ ਹੌਲੀ ਹੌਲੀ ਬਸ ਉਗਦੇ ਜਾਣਗੇ, ਵੱਡੇ ਹੋਣ ਦੀ ਨੇਗੇ ਹੁਣ ਇਹ। ਇਹ ਆਪਾਂ ਨੇ ਇੱਧਰ ਦੋ ਦੋ ਵੀ ਲਾਏ ਹੋਏ ਨੇਗੇ, ਇੱਥੇ ਦੋ ਦੋ ਹੋ ਰਹੇ ਨੇਗੇ ਤੇ ਇਦੋਂ ਅੱਗੇ ਇੱਕ ਇੱਕ ਨੇਗੇ, ਉੱਥੇ ਇੱਕ ਇੱਕ ਹੋ ਰਹੇ ਨੇ। ਵਿੱਚ ਨਹੀਂ ਵੀ ਹੋਏ ਹੈਗੇ, ਕਿਤੇ ਕਿਤੇ ਬੀ ਨਹੀਂ ਚੰਗੀ ਤਰ੍ਹਾਂ ਦੱਬਿਆ ਗਿਆ ਹੈਗਾ ਜਾਂ ਜ਼ਿਆਦਾ ਦਾਬ ਦੇ ਵਿੱਚ ਆ ਗਿਆ ਵੀ ਹੋਏ ਆ। ਇੱਥੇ ਇੱਕ ਇੱਕ ਚੌਲਾ ਆ ਗਿਆ ਨਾ, ਦੇਖੋ ਇੱਥੇ ਸਾਰੇ ਹੋ ਰਹੇ ਨੇਗੇ। ਆ ਖਾਲ ਦੇ ਵਿੱਚ ਵੀ ਹੁਣ ਖੱਬਲ ਖੁੱਬਲ ਹੋ ਗਿਆ, ਵੀ ਕੱਟਣਾ ਪਊਗਾ ਆਪਾਂ ਨੂੰ। ਆ ਦੇਖੋ, ਇਹ ਵਿੱਚ ਵਿੱਚ ਕਿਤੇ ਨਹੀਂ ਵੀ ਹੋਏ ਹੈਗੇ, ਕਿਤੇ ਚੰਗੀ ਤਰ੍ਹਾਂ ਹੋ ਰਹੇ ਨੇਗੇ। ਆਪਾਂ ਕਿਸ ਆਪਣੇ ਚੈਨਲ ਦਾ ਨਾਮ ਵੀ ਆਪਾਂ ਨੇ ਤਾਂ ਹੀ ਰੱਖਿਆ Kisan Mindset. ਆਪਾਂ ਲੋਕਾਂ ਦੇ ਮਾਈਂਡ ਸੈੱਟ ਕਰਨੇ ਨੇ ਤੇ ਆਪਦਾ ਵੀ ਕਰਨਾ ਨਾਲ ਨਾਲ, ਲੋਕਾਂ ਦੇ ਨਾਲ ਨਾਲ ਆਪਦਾ ਵੀ ਮਾਈਂਡ ਸੈੱਟ ਆਪਾਂ ਨੇ ਕਰਨਾ ਗਾ। ਦੇਖੋ, ਕੱਲ੍ਹ ਇਹਦੇ ਵਿੱਚ ਸਪਰੇਅ ਕਰਕੇ ਗਏ ਸੀ, ਤੁਹਾਨੂੰ ਦੱਸਣਾ ਭੁੱਲ ਗਏ ਆਪਾਂ। ਇਹ ਆਪਾਂ ਨੇ ਉਹਨਾਂ ਖਾਲੀਆਂ 'ਚ ਤਾਂ ਨਹੀਂ ਕੀਤੀ ਹੈਗੀ, ਉਹ ਚਾਰ ਦੇ ਵਿੱਚ, ਉਹ ਪੰਜ ਚਾਰ ਪੰਜ ਖਾਲੀਆਂ ਦੇ ਵਿੱਚ ਆਪਾਂ ਆਪਦੀ ਵਾਲੀਆਂ 'ਚ ਕੀਤੀ ਨਹੀਂ ਹੈਗੀ। ਐਂ ਲਾ ਲਓ ਵੀ ਉੱਥੇ ਨੇੜੇ, ਉਹਦੇ ਨੇੜੇ ਵੀ ਦਸ ਖਾਲੀਆਂ ਦੇ ਵਿੱਚ ਸਪਰੇਅ ਹੀ ਨਹੀਂ ਹੋਈ ਹੈਗੀ, ਉੱਥੇ ਤਾਂ ਪਾਣੀ ਦੀ ਸਪਰੇਅ ਹੋਈ ਹੈਗੀ। ਇੱਧਰ ਆਪਾਂ ਨੇ ਇੱਕ ਤਾਂ ਪੁਖਰਾਜ ਕਰੀ ਸੀਗੀ ਤੇ ਇੱਕ ਪੰਜ ਸੌ ਪੰਜ ਆਉਂਦੀ ਆ ਸਪਰੇਅ ਤੇ ਇੱਕ ਹੋਰ ਉਹਦੀ ਜਿਬਰੋਲਿਕ ਐਸਿਡ ਦੀ ਸੀਗੀ, ਉਹ ਤੱਤਾਂ ਵਾਲੀ ਸੀਗੀ। ਤਿੰਨ ਤਰ੍ਹਾਂ ਦੀ ਸਪਰੇਅ ਆਪਾਂ ਨੇ ਮਿਲਾ ਕੇ ਤੇ ਕਰੀ ਸੀਗੀ। ਆਪਾਂ ਤਿੰਨ ਕਿੱਲਿਆਂ ਦੀ ਸਪਰੇਅ ਲਿਆਏ ਸੀਗੇ ਤੇ ਆਪਣਾ ਉਹ ਐਂ ਲਾ ਲਓ ਵੀ ਇਹ ਸਵਾ ਤਿੰਨ ਕਿੱਲੇ ਵਾਹਣ ਦੇ ਨੇ, ਉਹ ਤਿੰਨ ਕਿੱਲਿਆਂ 'ਚ ਹੀ ਪਾਏ ਗਏ ਤੇ ਉਹ ਬਸ ਆਪਣਾ ਸਵਾ ਕਿੱਲੇ ਵਾਲੀ ਬਸ ਆਪਣੀ ਬਚ ਗਈ। ਉਹ ਤੋਂ ਬਾਅਦ ਉੱਥੇ ਜੇ ਮੁੱਕ ਗਈ ਸ ਉਹ ਵੀ ਪਾਣੀ ਘੱਟ ਗਿਆ ਸੀਗਾ ਉਹਦੇ ਵਿੱਚ, ਉਹ 'ਚ ਮੈਂ ਚਾਰ ਪੰਜ ਬਾਲਟੀਆਂ ਹੋਰ ਪਾਤੀਆਂ ਪਾਣੀ ਦੀਆਂ। ਹੁਣ ਐਂ ਲਾ ਲਓ ਵੀ ਦਸ ਕੁ ਲੀਟਰ ਪਾਣੀ ਦੇ ਵਿੱਚ ਜੇ ਦਸ ਲੀਟਰ ਸਪਰੇਅ 'ਚ ਆਪਾਂ ਤੀਹ ਚਾਲੀ ਲੀਟਰ ਪਾਣੀ ਪਾ ਦਈਏ ਤਾਂ ਉਹ ਸਪਰੇਅ ਤਾਂ ਨਹੀਂ ਮੈਨੂੰ ਲੱਗਦਾ ਰਹੀ ਹੈਗੀ, ਉਹ ਤਾਂ ਪਾਣੀ ਓ ਬਣ ਗਿਆ। ਬਸ ਉਹਦੇ ਲਵੇ ਜਿਹੜੀਆਂ ਪੰਜ ਖਾਲੀਆਂ ਨੇ ਆਪਣੀ ਔਰਗੈਨਿਕ ਵਾਲੇ ਦੇ ਲਵੇ, ਉਹ 'ਤੇ ਵੀ ਬਸ ਪਾਣੀ ਦੀ ਸਪਰੇਅ ਹੀ ਹੋਈ ਹੈਗੀ, ਕਿਉਂਕਿ ਉਹ 'ਚ ਤੱਤ ਤਾਂ ਕੋਈ ਰਿਹਾ ਨਹੀਂ ਹੋਣਾ ਹੈਗਾ। ਦੇਖਦੇ ਹਾਂ ਉਹਦੇ ਨਾਲ ਵੀ, ਉਹਤੇ ਵੀ ਮੈਂ ਇਹੀ ਕਰ ਦੂੰਗਾ ਮਿੱਟੀ ਵਾਲੀ ਸਪਰੇਅ। ਇਹ ਕੇਰਾਂ ਦਾ ਬਾਕੀ ਆਪਾਂ ਟਰਾਇਲ ਜਿਹਾ ਲੈ ਕੇ ਦੇਖਦੇ ਹਾਂ ਕੀ ਬਣਦਾ ਹੈਗਾ। ਇਹ 'ਚ ਵੀ ਚੈੱਕ ਕਰ ਲਈਏ ਆਪਾਂ ਵੀ ਜਿੱਥੇ ਸਪਰੇਅ ਹੋਈ ਹੋਈ ਹੈਗੀ ਵੀ ਉੱਥੇ ਕੋਈ ਫਰਕ ਹੈਗਾ ਕਿ ਨਹੀਂ ਹੈਗਾ, ਕਿਉਂਕਿ ਕੱਲ੍ਹ ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਮੱਛਰ ਜਿਹਾ ਹੋ ਰਿਹਾ ਸੀਗਾ। ਬਾਕੀ ਅੱਜ ਸ਼ਾਮ ਤੱਕ ਪਤਾ ਲੱਗ ਜਾਊਗਾ ਵੀ ਕਿੰਨਾ ਕੁ ਫਰਕ ਹੈ ਇਹਦੇ ਵਿੱਚ, ਕਿੰਨਾ ਕੁ ਨਹੀਂ। ਬਾਕੀ ਆਪਾਂ ਤੁਹਾਨੂੰ ਅੱਗੇ ਵਾਲੀ ਜਾਣਕਾਰੀ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ ਜੀ।